Hello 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 student, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਗੁੱਡ ਆਫਟਰਨੂਨ, ਜਿਵੇਂ ਵੀ ਤੁਸੀਂ ਸਹੀ ਫੀਲ ਕਰਦੇ ਹੋ, ਹਨਾ। ਸੋ ਆਜੋ ਵੀ ਸਾਰੇ ਜਲਦੀ ਜਲਦੀ, ਆਪਣੀ ਜਿਹੜੀ ਪੰਜਾਬੀ ਦੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ। ਸੋ ਸਭ ਤੋਂ ਪਹਿਲਾਂ ਦੱਸਦੀ ਵੀ ਪੰਜਾਬੀ ਦੀ ਕਲਾਸ ਚਾਹੇ ਇਕੱਲੇ ਪੀ ਐਸ ਟੈਟ ਵਾਸਤੇ ਨਹੀਂ, ਸੀ ਟੈਟ ਵਾਸਤੇ ਨਹੀਂ, ਚਾਹੇ ਤੁਸੀਂ ਪੀ ਐਸ ਟੈਟ ਦੀ ਤਿਆਰੀ ਕਰ ਰਹੇ ਹੋ, ਚਾਹੇ ਤੁਸੀਂ ਸੀ ਟੈਟ ਦੀ ਤਿਆਰੀ ਕਰ ਰਹੇ ਹੋ, ਚਾਹੇ ਮਾਸਟਰ ਗ੍ਰੇਡ, ਚਾਹੇ ਲੈਕਚਰਰ, ਜਾਂ ਮੰਨ ਕੇ ਚਲੋ ਤੁਸੀਂ ਪੰਜਾਬ ਸਰਕਾਰ ਦੇ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਪੰਜਾਬੀ ਹਰ ਇੱਕ ਪੇਪਰ ਦੇ ਵਿੱਚ ਲਾਜ਼ਮੀ ਜਿਹੜੀ ਪੁੱਛੀ ਜਾਂਦੀ ਹੈ, ਠੀਕ ਹੈ ਬਈ। ਸੋ ਇਸ ਕਰਕੇ ਇਹ ਕਲਾਸ ਸਭ ਦੇ ਲਈ ਹੈ, ਠੀਕ ਹੈ। ਹਾਂ, ਹਰ ਇੱਕ ਬੱਚਾ ਇਸ ਕਲਾਸ ਨੂੰ ਜੁਆਇਨ ਕਰ ਸਕਦਾ ਹੈ। ਪੰਜਾਬੀ ਹਰ ਇੱਕ ਕਲਾਸ ਦੇ ਵਿੱਚ ਪੁੱਛੀ ਜਾਂਦੀ ਹੈ, ਠੀਕ ਹੈ ਬਈ। ਹੂੰ ਠੀਕ ਹੈ ਬਈ। ਸੋ ਕਰੀਏ ਸਟਾਰਟ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਬਈ, ਪੁਰਾਣੇ ਹੋ, ਸਭ ਦਾ ਮੋਸਟ welcome. ਸਭ ਤੋਂ ਪਹਿਲਾਂ ਤੁਹਾਨੂੰ ਸਕਰੀਨ ਦੇ ਉੱਪਰ ਇੱਕ ਨੰਬਰ ਸ਼ੋ ਹੋ ਰਿਹਾ ਬਈ, ਇਹ ਨੰਬਰ ਜਿਵੇਂ ਮੈਂ ਤੁਹਾਨੂੰ ਡੇਲੀ ਦੱਸਦੀ ਹੁੰਦੀ, ਜਿਹੜੇ ਬੱਚੇ ਹਾਲੇ ਤੱਕ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਜੁਆਇਨ ਨਹੀਂ ਹੋਏ, ਤਾਂ ਇਸ ਨੰਬਰ ਦੇ ਜ਼ਰੀਏ ਬਈ ਤੁਸੀਂ ਜੁਆਇਨ ਹੋ ਸਕਦੇ ਹੋ, ਠੀਕ ਹੈ। ਹੂੰ ਸੋ ਇਹ ਬਈ ਆਪਣੇ ਕੋਰਸ ਨੇਗੇ, ਸੌਰੀ, ਇਹ ਆਪਣੇ ਕੋਰਸ ਨੇ ਬਈ, ਜੇ ਜਿਹੜੇ ਬੱਚੇ ਪਰਚੇਜ਼ ਕਰਨਾ ਚਾਹੁੰਦੇ ਨੇ, ਪੱਚੀ ਸੌ ਦੇ ਵਿੱਚ ਸਿਰਫ ਤੁਹਾਨੂੰ ਈਟੀਟੀ ਵਾਲਾ ਤੇ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਬੀਐਡ ਐਸਐਸਟੀ ਵਾਲਾ, ਠੀਕ ਹੈ, ਪੰਜਾਬੀ ਐਸਐਸਟੀ ਵਾਲਾ। ਸੋ ਇਹਨਾਂ ਨੂੰ ਤੁਸੀਂ ਕਿਵੇਂ ਪਰਚੇਜ਼ ਕਰ ਸਕਦੇ ਹੋ? ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਹਾਨੂੰ ਐਪ ਦਾ ਲੋਗੋ ਸ਼ੋ ਹੋ ਰਿਹਾ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਡਾਊਨਲੋਡ ਕਰ ਸਕਦੇ ਹੋ ਤੇ ਆਪਣੀ ਸਟੱਡੀ ਨੂੰ ਅੱਗੇ ਵਧਾ ਸਕਦੇ ਹੋ, ਠੀਕ ਹੈ ਬਈ। ਖਾਸੀਅਤ ਕੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਬਹੁਤ ਹੀ ਘੱਟ ਫੀਸਾਂ ਦੇ ਉੱਪਰ। ਇਸ ਤੋਂ ਇਲਾਵਾ ਤੁਹਾਨੂੰ ਵੀਡੀਓ ਦੇ ਨਾਲ ਨਾਲ ਤੁਹਾਨੂੰ ਪੀਡੀਐਫ ਵੀ ਮਿਲ ਰਹੇ ਨੇ ਪੜ੍ਹਨ ਲਈ, ਮੌਕ ਟੈਸਟ ਮਿਲ ਰਹੇ ਨੇਗੇ, ਠੀਕ ਹੈ, ਐਮਸੀਕਿਊ ਮਿਲ ਰਹੇ ਨੇ, ਹੋਰ ਹੀ ਪਤਾ ਨਹੀਂ ਕਿੰਨੀਆਂ ਕੁ ਚੀਜ਼ਾਂ ਤੁਹਾਨੂੰ ਇਸ ਕੋਰਸ ਦੇ ਵਿੱਚ ਜਿਹੜੀਆਂ ਜੁਆਇਨ ਹੋ ਰਹੀਆਂ ਨੇ, ਠੀਕ ਹੈ ਬਈ। ਹੂੰ ਸੋ ਕਰੀਏ ਸਟਾਰਟ ਬਈ। ਫਸਟ ਕੁਐਸਚਨ ਆ ਚੁੱਕਿਆ ਤੁਹਾਡੀ ਸਕਰੀਨ ਦੇ ਉੱਪਰ। ਸਭ ਤੋਂ ਪਹਿਲਾਂ ਮੇਰੀ ਆਵਾਜ਼, ਵੀਡੀਓ ਕੁਆਲਿਟੀ ਤੁਹਾਡੇ ਤੱਕ ਸਹੀ ਪਹੁੰਚ ਰਹੀ, ਇੱਕ ਵਾਰੀ ਥੰਬਸ ਅਪ ਕਰਕੇ ਦੱਸ ਦਿਓ ਤੇ ਕਲਾਸ ਨੂੰ ਕਰ ਦਿਓ ਸ਼ੇਅਰ, ਠੀਕ ਹੈ ਬਈ। ਮੇਰੇ ਕੋਲ ਸਿਰਫ ਛੇ ਜਣੇ ਸ਼ੋਅ ਹੋ ਰਹੇ ਨੇ ਹਾਲੇ ਤੱਕ, ਸਿਰਫ ਛੇ ਸਟੂਡੈਂਟ ਹੀ ਆਏ ਨੇ ਕਲਾਸ ਦੇਖਣ ਵਾਲੇ। ਹਾਂ, ਚਲੋ ਕਰੀਏ ਵੀ ਸਟਾਰਟ। ਪਿਛਲੇ ਕਈ ਦਿਨਾਂ ਤੋਂ ਜਿਹੜੀ ਆਪਣੀ ਕਲਾਸਾਂ ਸੀ ਇਹ ਆਫ ਚੱਲ ਰਹੀਆਂ ਸੀ, ਪਰ ਹੁਣ ਜਿਹੜੀ ਪਰਸੋਂ ਤੋਂ ਇਹ ਕਲਾਸਾਂ ਦੁਬਾਰੇ ਸਟਾਰਟ ਹੋ ਚੁੱਕੀਆਂ, ਠੀਕ ਹੈ। ਫਸਟ ਕੁਐਸਚਨ ਵੀ ਆ ਚੁੱਕੇ ਤੁਹਾਡੀ ਸਕਰੀਨ ਦੇ ਉੱਪਰ, ਦੇਖੋ। ਕਹਿੰਦੇ ਪੰਜਾਬੀ ਭਾਸ਼ਾ ਦੇ ਟਕਸਾਲੀ ਰੂਪ ਨੂੰ ਨਿਸ਼ਚਿਤ ਕਰਨ ਲਈ ਪੰਜਾਬੀ ਦੀ ਕਿਹੜੀ ਉਪਭਾਸ਼ਾ ਨੂੰ ਆਧਾਰ ਬਣਾਇਆ ਗਿਆ? ਇੰਨਾ ਵੱਡਾ ਪੜ੍ਹਨ ਦੀ ਲੋੜ ਨਹੀਂ, ਸਿੱਧਾ ਦੱਸ ਦਿਓ ਵੀ ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ। ਚਲੋ ਬਈ, ਪੰਜਾਬੀ ਦੇ ਵਿੱਚ ਟਕਸਾਲੀ ਭਾਸ਼ਾ ਕਿਸ ਨੂੰ ਬੋਲਿਆ ਜਾਂਦਾ ਹੈ? ਮਲਵਈ, ਪੁਆਧੀ, ਮਾਝੀ ਜਾਂ ਦੁਆਬੀ?
ਕਰੋ ਬਈ ਆਨਸਰ। ਦਸ ਜਣੇ ਸ਼ੋਅ ਹੋ ਗਏ, ਵੈਰੀ ਗੁੱਡ ਬਈ। ਕਲਾਸ ਨੂੰ ਲਾਈਕ ਕਰ ਦਿਓ ਤੇ ਨਾਲ ਦੀ ਨਾਲ ਸ਼ੇਅਰ ਕਰਦੇ ਜਾਓ, ਠੀਕ ਹੈ। ਨਵੇਂ ਜੁੜੇ ਹੋ, ਸਭ ਦਾ ਮੋਸਟ welcome. ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਕਲਾਸਾਂ ਆਪਾਂ ਕਰ ਰਹੇ ਹਾਂ, ਹੋਰ ਵੀ ਜ਼ਿਆਦਾ ਵਧੀਆ ਕੰਟੈਂਟ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ ਆਪਾਂ, ਠੀਕ ਹੈ। ਹੂੰ ਹਾਂ ਬਈ, ਸੋ ਇਹਦਾ ਰਾਈਟ ਆਨਸਰ ਆਊਗਾ ਤੁਹਾਡਾ ਸੀ, ਮਾਝੀ, ਠੀਕ ਹੈ। ਜਿਵੇਂ ਆਪਾਂ ਕੱਲ੍ਹ ਇੱਕ ਕੁਐਸਚਨ ਕੀਤਾ ਸੀਗਾ ਵੀ ਐਜੂਕੇਸ਼ਨ ਦੇ ਵਿੱਚ, ਸਿੱਖਿਆ ਦੇ ਵਿੱਚ, ਦਫ਼ਤਰਾਂ ਦੇ ਵਿੱਚ, ਰਸਾਲਿਆਂ ਦੇ ਵਿੱਚ, ਮੈਗਜ਼ੀਨ ਦੇ ਵਿੱਚ ਜਿਹੜੀ ਕਿਹੜੀ ਉਪਭਾਸ਼ਾ ਜਿਹੜੀ ਵਰਤੀ ਜਾਂਦੀ ਹੈ, ਠੀਕ ਹੈ, ਜਿਹੜੀ ਸਰਬ ਸਾਂਝੀ ਹੈ, ਤਾਂ ਉਹ ਕਿਹੜੀ ਆਪਣੀ ਟਕਸਾਲੀ ਹੋ ਗਈ। ਤੇ ਟਕਸ ਟਕਸਾਲੀ ਦਾ ਦੂਸਰਾ ਰੂਪ ਕੀ ਮੰਨਿਆ ਜਾਂਦਾ? ਮਾਝੀ ਮੰਨਿਆ ਜਾਂਦਾ, ਠੀਕ ਹੈ। ਹਾਂ, ਸੋ ਇਹਦਾ ਰਾਈਟ ਆਨਸਰ ਕਿਹੜਾ ਬਣੂਗਾ ਤੁਹਾਡਾ? ਸੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਅੰਗਰੇਜ਼ਾਂ ਨੇ ਪੰਜਾਬ ਨੂੰ ਬਰਤਾਨਵੀ ਰਾਜ ਵਿੱਚ ਕਦੋਂ ਸ਼ਾਮਿਲ ਕੀਤਾ ਸੀ? ਜੇਕਰ ਆਪਾਂ ਗੱਲ ਕਰੀਏ, ਅੰਗਰੇਜ਼ ਆਏ ਨੇ ਭਾਈ ਆਪਣੀ ਇੰਡੀਆ ਦੇ ਵਿੱਚ, ਇੰਡੀਆ ਤੋਂ ਆ ਕੇ ਉਹ ਹੌਲੀ ਹੌਲੀ ਅੱਗੇ ਵਧ ਗਏ। ਇੰਡੀਆ ਭਾਰਤ ਇੱਕੋ ਹੀ ਹੈ, ਠੀਕ ਹੈ। ਉਹਨਾਂ ਨੇ ਆਪਣੇ ਪੰਜਾਬ ਵੱਲ ਵੀ ਡੇਰੇ ਪਾ ਲਏ, ਠੀਕ ਹੈ। ਪਹਿਲਾਂ ਭਾਰਤ ਦਿੱਲੀ ਆਏ, ਦਿੱਲੀ ਤੋਂ ਬਾਅਦ ਹੋਰ ਹੋਰਾਂ ਪਰਾਂ ਫੈਲ ਗਏ। ਵੀ ਆਪਣੇ ਪੰਜਾਬ ਦੇ ਵਿੱਚ ਕਦੋਂ ਆਏ ਉਹ? ਅਠਾਰਾਂ ਸੌ ਉਨਤਾਲੀ, ਚਾਲੀ, ਉਣੰਜਾ ਜਾਂ ਪੰਜਾਹ? ਕਰੋ ਬਈ ਆਨਸਰ। ਸੋ ਕਲਾਸ ਜਿਹਨੂੰ ਬਈ ਪਸੰਦ ਆ ਰਹੀ ਲਾਈਕ ਕਰ ਦਿਓ, ਜਿਹਨੂੰ ਨਹੀਂ ਪਸੰਦ ਆ ਰਹੀ ਡਿਸਲਾਈਕ ਕਰਕੇ ਉਹ ਜਾ ਸਕਦੇ ਹੋ, ਠੀਕ ਹੈ। ਹਾਂ, ਕੋਈ ਜ਼ਬਰਦਸਤੀ ਨਹੀਂ, ਜਿਹਨੇ ਪੜ੍ਹਨਾ ਉਹ ਤਾਂ ਪੜ੍ਹ ਹੀ ਲਊਗਾ, ਠੀਕ ਹੈ। ਸੋ ਕਰੋ ਬਈ ਆਨਸਰ। ਦੋ ਨੰਬਰ ਕਲਾਸ ਤੇ ਆਪਾਂ ਕੁਐਸਚਨ ਤੇ ਆ ਚੁੱਕੇ ਹਾਂ, ਨੰਬਰਿੰਗ ਨਾਲ ਦੀ ਨਾਲ ਤੁਸੀਂ ਪਾਉਂਦੇ ਜਾਇਓ, ਠੀਕ ਹੈ। ਹੂੰ ਸੋ ਇਹਦਾ ਰਾਈਟ ਆਨਸਰ ਕੀ ਬਣੂਗਾ? ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਸੀ, ਅਠਾਰਾਂ ਸੌ ਉਣੰਜਾ ਦੇ ਵਿੱਚ, ਠੀਕ ਹੈ ਬਈ। ਅਠਾਰਾਂ ਸੌ ਉਣੰਜਾ ਦੇ ਵਿੱਚ ਬਰਤਾਨਵੀ ਰਾਜ ਨੇ ਆਪਣੇ ਪੰਜਾਬ ਨੂੰ ਆਪਣੇ ਵਿੱਚ ਸ਼ਾਮਿਲ ਕਰ ਲਿਆ ਸੀਗਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਕਿਹੜਾ ਤਿਉਹਾਰ ਕੱਤਕ ਮਹੀਨੇ ਦੀ ਮੱਸਿਆ ਨੂੰ ਮਨਾਇਆ ਜਾਂਦਾ ਹੈ? ਹਾਂ, ਕਰੋ ਬਈ ਆਨਸਰ। ਕਿਹੜਾ ਤਿਉਹਾਰ ਹੈ ਜਿਹੜਾ ਕੱਤਕ ਮਹੀਨੇ ਦੀ ਮੱਸਿਆ ਨੂੰ ਮਨਾਇਆ ਜਾਂਦਾ ਹੈ? ਰੱਖੜੀ ਹੋਊਗਾ, ਲੋਹੜੀ, ਬਸੰਤ ਪੰਚਮੀ ਜਾਂ ਦੀਵਾਲੀ? ਕਰੋ ਬਈ ਆਨਸਰ। ਆਨਸਰ ਕਰਦੇ ਜਾਓ ਰਾਜੇ। ਅੱਜ ਥੋੜੇ ਸੁਸਤ ਚੱਲ ਰਹੇ ਸਟੂਡੈਂਟ ਹੈ ਨਾ, ਸੁਸਤ ਚੱਲ ਰਹੇ ਨੇਗੇ, ਆਏ ਬਹੁਤ ਘੱਟ ਨੇਗੇ। ਪਤਾ ਨਹੀਂ ਦੁਪਹਿਰ ਦੇ ਟਾਈਮ ਤੇ, ਦੁਪਹਿਰ ਦੇ ਟਾਈਮ ਤਾਂ ਸਾਰੇ ਵਿਹਲੇ ਹੁੰਦੇ ਨੇ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਦੀਵਾਲੀ, ਠੀਕ ਹੈ ਬਈ, ਦੀਪਾਵਲੀ। ਛੋਟੇ ਹੁੰਦੇ ਜਿਵੇਂ ਆਪਾਂ ਐਸੇ ਲਿਖਿਆ ਕਰਦੇ ਸੀ ਦੀਵਾਲੀ, ਦੀਵਾਲੀ ਦਾ ਐਸੇ ਲਿਖੋ, ਹਨਾ, ਉਹ ਚੀਜ਼ ਹੋ ਗਈ ਇਹ। ਚਲੋ ਬਈ ਨੈਕਸਟ ਕੁਐਸਚਨ ਦੇਖੋ, ਕਹਿੰਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਾੜੀ ਰਾਜਿਆਂ ਨਾਲ ਪਹਿਲਾ ਯੁੱਧ ਕਿੱਥੇ ਕੀਤਾ ਸੀ? ਹੂੰ ਨੰਦੌਣ, ਸਰਸਾ, ਭੰਗਾਣੀ ਜਾਂ ਚਮਕੌਰ? ਕਰੋ ਬਈ। ਗੱਲ ਹੋ ਰਹੀ ਹੈ ਦਸਵੀਂ ਪਾਤਸ਼ਾਹੀ ਦੀ ਕਿ ਦਸਵੀਂ ਪਾਤਸ਼ਾਹੀ ਨੇ ਆਪਣਾ ਜਿਹੜਾ ਪਹਿਲਾ ਯੁੱਧ ਸੀਗਾ ਪਹਾੜੀ ਰਾਜਿਆਂ ਨਾਲ ਕਿੱਥੇ ਕੀਤਾ ਸੀਗਾ? ਕਰੋ ਬਈ ਆਨਸਰ।
ਕਰ ਦੋ ਬਈ ਆਨਸਰ। ਹੂੰ ਆਨਸਰ ਕਰਦੇ ਜਾਓ ਬਈ। ਇਹ ਵੀ ਹੈਗਾ, ਇੱਕ ਬੱਚੇ ਨੇ ਕਮੈਂਟ ਕੀਤਾ ਸੰਤੋਸ਼ ਨੇ, ਕਹਿੰਦੇ ਕਿਸੇ ਦੇ ਪਿੱਛੇ ਨਾ ਲੱਗੋ, ਆਪਣਾ ਦਿਮਾਗ ਯੂਜ਼ ਕਰੋ। ਵੈਰੀ ਗੁੱਡ ਬਈ। ਕਿਸੇ ਦੇ ਪਿੱਛੇ ਲੱਗ ਕੇ ਆਨਸਰ ਨਹੀਂ ਕਰਨਾ ਚਾਹੀਦਾ, ਜਿਹੜਾ ਤੁਹਾਨੂੰ ਸਹੀ ਲੱਗ ਰਿਹਾ ਤੁਸੀਂ ਉਹ ਕਰੋ, ਹਨਾ। ਇਹ ਖਾਸੀਅਤ ਆਪਣੇ, ਜਿਹੜਾ ਕੋਈ ਇੱਕ ਪਾਸੇ ਤੁਰ ਪੈਂਦਾ ਉਸੇ ਪਾਸੇ ਤੁਰ ਪੈਂਦੇ ਨੇ। ਹੁਣ ਮੰਨ ਕੇ ਚੱਲੋ ਬੀਐਡ ਤੇ ਈਟੀਟੀ ਦਾ ਰਿਵਾਜ ਚੱਲ ਰਿਹਾ ਨਾ, ਉਸੇ ਪਾਸੇ ਹੀ ਤੁਰੇ ਜਾਂਦੇ ਨੇ ਸਾਰੇ ਜਾਣੇ, ਹਨਾ। ਜੇ ਕੋਈ ਭਾਈ ਨਰਸਿੰਗ ਦਾ ਕਰਨ ਲੱਗ ਉਧਰ ਹੀ ਚੱਲ ਪਏ। ਹੁਣ ਇੱਕ ਹੋਰ ਟ੍ਰੈਂਡ ਇਹ ਚੱਲਿਆ ਹੋਇਆ, ਸਾਰੇ ਆਈਲੈਟਸ ਕਰਕੇ ਬਾਹਰ ਤੁਰੇ ਜਾਂਦੇ ਨੇ, ਉਧਰ ਹੀ ਤੁਰੇ ਜਾਂਦੇ ਨੇ, ਇੱਕ ਪਾਸੇ ਤੁਰਨ ਲੱਗ ਜਾਂਦੇ ਨੇ। ਆਪਣੇ ਪੰਜਾਬੀਆਂ ਦੀ ਖਾਸੀਅਤ ਆ, ਅਲੱਗ-ਅਲੱਗ ਵੀ ਯੂਜ਼ ਕਰਨੇ ਚਾਹੀਦੇ। ਜਿਹੜੇ ਪਾਸੇ ਸਾਰੇ ਜਾਣੇ ਜਾਂਦੇ ਨੇ ਉਸੇ ਪਾਸੇ ਨਾ ਜਾ ਕੇ ਅਲੱਗ ਹੋ ਕੇ ਦੇਖਣਾ ਚਾਹੀਦਾ, ਕੀ ਪਤਾ ਉਧਰ ਜ਼ਿਆਦਾ ਕੁਛ ਹੋਵੇ, ਹਨਾ। ਕਹਿਣ ਦਾ ਮਤਲਬ ਇਹ ਹੈ ਵੀ ਖੁਦ ਵੀ ਤੁਸੀਂ ਆਨਸਰ ਦੇਣ ਦੀ ਕੋਸ਼ਿਸ਼ ਕਰਿਆ ਕਰੋ। ਇਹ ਨਾ ਸੋਚਿਆ ਕਰੋ ਇੱਕ ਨੇ ਸੀ ਕਰਤਾ ਸੀ ਉਹ ਸਹੀ ਹੋਊਗਾ, ਇੱਕ ਨੇ ਏ ਕਰਤਾ ਏ ਉਹ ਸਹੀ ਹੋਊਗਾ। ਤੁਸੀਂ ਪੜ੍ਹਿਆ ਹੋਇਆ ਜਿਹੜਾ ਤੁਹਾਨੂੰ ਸਹੀ ਲੱਗ ਰਿਹਾ ਉਹ ਸਹੀ ਹੋਊਗਾ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਭੰਗਾਣੀ। ਠੀਕ ਆ ਬਈ, ਭੰਗਾਣੀ। ਉਸ ਤੋਂ ਬਾਅਦ ਦੇਖੋ, ਕਿਹੜਾ ਸ਼ਬਦ ਇਕਰਾਰ ਦਾ ਸਮਾਨਾਰਥੀ ਨਹੀਂ ਹੈ? ਨਹੀਂ ਪੁੱਛਿਆ ਇਹਨਾਂ ਨੇ। ਇਕਰਾਰ ਸ਼ਬਦ ਦਾ ਸਮਾਨਾਰਥੀ ਨਹੀਂ ਹੈ। ਇਕਸਾਰ, ਕੌਲ, ਪ੍ਰਤਿਗਿਆ ਜਾਂ ਪ੍ਰਣ। ਕਰੋ ਬਈ ਆਨਸਰ। ਇਕਰਾਰ ਸ਼ਬਦ ਦਾ ਸਮਾਨਾਰਥੀ ਨਹੀਂ ਹੈ, ਨਹੀਂ ਹੈ ਪੁੱਛਿਆ, ਠੀਕ ਹੈ ਬਈ, ਇਹ ਵੀ ਧਿਆਨ ਦੇ ਲਿਆ ਕਰੋ। ਨਹੀਂ ਪੁੱਛਿਆ ਹੁੰਦਾ, ਉੱਥੇ ਆਪਾਂ ਜ਼ਿਆਦਾਤਰ ਗਲਤ ਕਰਕੇ ਆਉਂਦੇ ਆ, ਪੜ੍ਹਦੇ ਹੈ ਨਹੀਂ, ਆਪਾਂ ਚੱਕ ਕੇ ਆਨਸਰ ਲਾ ਦਿੰਦੇ ਆ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇਕਸਾਰ। ਇਕਰਾਰ ਦਾ ਮਤਲਬ ਕੌਲ ਵੀ ਹੁੰਦਾ ਹੈ, ਪ੍ਰਤਿਗਿਆ ਵੀ ਹੁੰਦਾ, ਪ੍ਰਣ ਕਰਨਾ ਵੀ ਹੁੰਦਾ ਵੀ ਹਾਂ ਮੈਂ ਪ੍ਰਣ ਕਰ ਲਿਆ, ਅੱਜ ਤੋਂ ਮੈਂ ਪੜ੍ਹੂੰ, ਅੱਜ ਤੋਂ ਮੈਂ ਪੜ੍ਹੂੰਗਾ, ਪੜ੍ਹੂੰਗੀ, ਤਾਂ ਕਿ ਮੈਂ ਅੱਗੇ ਕੁਛ ਜਾ ਕੇ ਬਣਨਾ ਹੈ, ਹਨਾ। ਮੈਂ ਪ੍ਰਤਿਗਿਆ ਧਾਰ ਲਈ, ਇਹ ਮੈਂ ਕਾਲ ਕਰ ਲਿਆ ਆਪਣੇ ਮਾਪਿਆਂ ਨਾਲ ਵੀ ਮੈਂ ਹੁਣ ਹੋਰ ਕੋਈ ਚੀਜ਼ ਨਹੀਂ ਦੇਖਣੀ ਸੋਸ਼ਲ ਮੀਡੀਆ 'ਤੇ, ਜਿਹੜਾ ਅੱਜ ਕੱਲ੍ਹ ਦਾ ਲਟਰ ਪਟਰ ਚੱਲ ਰਿਹਾ, ਹਨਾ, ਹਾਏ ਫਰੈਂਡ ਹਾਏ ਗਾਈਜ਼, ਆਹ ਚੀਜ਼ਾਂ ਨਹੀਂ ਦੇਖਣੀਆਂ ਆਪਾਂ ਨੇ। ਆਪਾਂ ਕੀ ਕਰਨਾ? ਪੜ੍ਹਨਾ, ਗੋਲੀ ਮਾਰੋ ਇਹਨਾਂ ਚੀਜ਼ਾਂ ਨੂੰ, ਹਨਾ। ਸੋ ਚਲੋ ਬਈ ਅੱਗੇ। ਕਹਿੰਦੇ ਹੇਠ ਦਿੱਤੇ ਅਖਾਣਾਂ ਵਿੱਚੋਂ ਕਿਹੜਾ ਸਹੀ ਹੈ? ਅੰਮਾ ਨਾਲੋਂ ਧੀ ਸਿਆਣੀ, ਰਿੱਧੇ ਪੱਕੇ ਪਾਏ ਪਾਣੀ, ਇਹ ਚੀਜ਼ ਇੱਥੇ, ਠੀਕ ਹੈ ਬਈ। ਹਾਂ, ਕਰੋ ਬਈ ਆਨਸਰ। ਉਹ ਕੱਲ ਮੈਂ ਤੁਹਾਨੂੰ ਇੱਕ ਚੀਜ਼ ਦੱਸੀ ਸੀਗੀ ਵੀ ਇਹੋ ਜਿਹੇ ਜਿਹੜੇ ਕੁਐਸਚਨ ਹੁੰਦੇ ਨੇ, ਇਹਨਾਂ ਨੂੰ ਸਾਰੇ ਪੜ੍ਹਨ ਦੀ ਲੋੜ ਨਹੀਂ ਹੁੰਦੀ, ਠੀਕ ਹੈ। ਚਾਹੇ ਵਿਸ਼ਰਾਮ ਚਿੰਨ੍ਹ ਹੋ ਗਏ, ਚਾਹੇ ਇਹੋ ਜਿਹੇ ਕੁਐਸਚਨ ਹੋ ਗਏ, ਇਹਨਾਂ ਦੇ ਸਟਾਰਟਿੰਗ ਦੇ ਵਿੱਚ ਹੀ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਕਿਹੜਾ ਸਹੀ ਹੈ, ਠੀਕ ਹੈ ਵੀ। ਸੋ ਸਟਾਰਟਿੰਗ ਦੇ ਵਿੱਚ ਹੀ ਪਤਾ ਲੱਗ ਜਾਂਦਾ ਹੈਗਾ। ਸੋ ਕਰੋ ਬਈ ਆਨਸਰ। ਮੈਂ ਗੱਲ ਥੋੜ੍ਹੀ ਜਿਹੀ ਸਹੀ ਕਰਦੀ ਹੁੰਦੀ ਆ, ਪਰ ਅੱਗੇ ਸੁਣਨ ਵਾਲੇ ਨੂੰ ਬੁਰਾ ਲੱਗ ਜਾਂਦਾ ਨਾ ਵੀ ਮੈਡਮ ਦਾ ਬੋਲ ਰੁੱਖਾ ਹੈ, ਸਿੱਧੀ ਬੋਲ ਦਿੰਦੇ ਨੇ ਗੱਲ। ਪਰ ਜਿਹੜੀ ਗੱਲ ਸਿੱਧਾ ਕਹਿੰਦੇ ਸਿੱਧੀ ਬੋਲੀ ਜਾਵੇ ਉਹ ਗੱਲ ਸਹੀ ਹੁੰਦੀ ਹੈ, ਗੋਲ ਗੋਲ ਘੁੰਮ ਕੇ ਗੱਲ ਬੋਲਣਾ ਗੋਲ ਹੀ ਹੋ ਜਾਂਦੀ ਹੈ, ਹਨਾ।
ਸੋ ਇਹਨਾਂ ਚੀਜ਼ਾਂ 'ਚ ਕੁਛ ਨਹੀਂ ਰੱਖਿਆ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਇਹਨਾਂ ਨੇ ਸਿਰਫ ਆਪਣੇ ਘਰ ਚਲਾਉਣੇ ਨੇ, ਹਨਾ, ਕਿਸੇ ਨੂੰ ਕੁਛ ਨਹੀਂ ਦੇਣਾ। ਆਪ ਤਾਂ ਇਹ ਏਸੀ ਲਵਾ ਲਏ, ਗੱਡੀਆਂ ਲੈ ਲਈਆਂ, ਇੱਧਰ ਤੁਰ ਗਏ, ਇੱਧਰ ਤੁਰ ਗਏ। ਆਪਣੇ ਵਰਗੇ ਜਿਹੜੀ ਆਪਣੀ ਜਨਰੇਸ਼ਨ ਹੈ ਨਵੀਂ, ਉਹਨਾਂ ਦਾ ਇਹ ਭੱਠਾ ਗੁੱਲ ਕਰ ਰਹੇ ਨੇ ਕਿ ਉਹਨਾਂ ਕਣੀ ਦੇਖ ਦੇਖ ਕੇ ਆਪਾਂ ਨੂੰ ਵੀ ਫ੍ਰੀ ਦਾ ਖਾਣ ਦੀ ਆਦਤ ਪੈ ਰਹੀ ਵੀ ਉਹ ਐਂ ਕਰੀ ਜਾਂਦੇ ਨੇ, ਆਪਾਂ ਤਾਂ ਆਪ ਨਹੀਂ ਕੰਮ ਕਰਦੇ, ਹਨਾ, ਉਹ ਐਂ ਫੇਮਸ ਹੋ ਗਏ, ਆਪਾਂ ਤਾਂ ਆਪ ਨਹੀਂ। ਪਰ ਇਹ ਉਹ ਗੱਲ ਹੋ ਜਾਂਦੀ, ਚਾਰ ਦਿਨ ਕੀ ਚਾਂਦਨੀ ਫਿਰ ਹਨੇਰੀ ਰਾਤ, ਹਨਾ। ਇਹ ਕਿਹੜਾ ਕੋਈ ਵੀ ਸੈਲੀਬ੍ਰਿਟੀ ਨੇ, ਹਨਾ, ਇਹਨਾਂ ਨੇ ਕਿਹੜਾ ਕੋਈ ਦੇਸ਼ ਵਾਸਤੇ ਕੁਰਬਾਨੀਆਂ ਕਰੀਆਂ ਨੇ ਜਾਂ ਕੋਈ ਇਹਨਾਂ ਨੇ ਹੋਰ ਮਹਾਨ ਕੰਮ ਕਰੇ ਨੇ। ਪੁੱਛਦਾ ਤਾਂ ਅੱਜ ਕੱਲ੍ਹ ਕੋਈ ਐਕਟਰਾਂ ਸਿੰਗਰਾਂ ਨੂੰ ਨਹੀਂ ਵੀ ਬੱਤੀ ਤੁਰੇ ਫਿਰਦੇ ਨੇ, ਭਾਈ ਇਹਨਾਂ ਨੇ ਕੀ ਦੇਣ ਦਿੱਤੀ ਹੈ, ਹਨਾ। ਹੈਗਾ ਨਾ, ਜਿਹੜਾ ਕੋਈ ਸਮਾਜ ਵਾਸਤੇ ਕੰਮ ਕਰੂਗਾ, ਸਮਾਜ ਦਾ ਭਲਾ ਕਰੂਗਾ, ਸਮਾਜ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਊਗਾ, ਹਨਾ, ਲੋਕਾਂ ਵਾਸਤੇ, ਉਹਨੂੰ ਉਸ ਬੰਦੇ ਨੂੰ ਦੁਨੀਆ ਯਾਦ ਰੱਖਦੀ ਹੈ, ਠੀਕ ਹੈ। ਆ ਫਾਲਤੂ ਚੀਜ਼ਾਂ ਨੂੰ ਨਹੀਂ ਯਾਦ ਰੱਖਦੀ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਅੰਮਾ ਦੀ ਧੀ ਸਿਆਣੀ ਰਿੱਧੇ ਪੱਕੇ ਪਾਏ ਪਾਣੀ, ਠੀਕ ਹੈ। ਹਾਂ, ਉਹ ਹੈਗੇ ਨੇ ਵੀ ਕੁਝ ਕੁ ਬਿਰਲੇ ਲੋਕ ਹੀ ਨੇ ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਨੇ। ਚਲੋ, ਕਹਿੰਦੇ ਵਿਰਲੇ ਹੀ ਹੁੰਦੇ ਨੇ, ਵਾਕ ਵਿੱਚ ਕਿਹੜੇ ਪੜਨਾਮ ਹਨ? ਜਿਹੜੇ ਵਿਰਲੇ ਕਿਹੜੇ ਕਿੱਸੇ, ਵਿਰਲੇ ਕਿਹੜੇ ਕਿੱਸੇ। ਕਰੋ ਬਈ ਆਨਸਰ, ਕਰੋ ਬਈ ਆਨਸਰ। ਚਾਰ ਆਪਸ਼ਨ ਹੈ ਤੁਹਾਡੇ ਅੱਗੇ। ਤੁਹਾਡੇ ਕਮੈਂਟ ਆਉਣੇ ਬੰਦ ਹੋ ਚੁੱਕੇ ਨੇ ਬਈ ਮੇਰੇ ਕੋਲੇ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਡੀ, ਵਿਰਲੇ ਜਿਹੜੇ ਕਿਸੇ, ਹਨਾ। ਹਾਂ, ਇਹ ਵਾਕ ਨਹੀਂ ਪੂਰਾ ਹੈਗਾ ਇਹਦੇ ਵਿੱਚ ਨਾ ਕੁਐਸਚਨ 'ਚ, ਚਲੋ ਕੋਈ ਗੱਲ ਨਹੀਂ। ਕਹਿੰਦੇ ਕਿਹੜੀ ਅਗੇਤਰ ਨਾਂਹਵਾਦੀ ਅਰਥ ਨਹੀਂ ਦਿੰਦੀ? ਉਹ ਕਿਹੜੀ ਅਗੇਤਰ ਹੈ ਜਿਹੜੀ ਨਾਂਹਵਾਦੀ ਅਰਥ ਨਹੀਂ ਦਿੰਦੀ, ਵੀ ਜਿਹਦੇ ਵਿੱਚ ਨਾ ਆ ਜੇ, ਨਾ ਵਾਚਕ ਆ ਜੇ? ਕੂ ਅਗੇਤਰ, ਸੂ ਅਗੇਤਰ, ਨੀ ਅਗੇਤਰ ਜਾਂ ਦੂ ਅਗੇਤਰ? ਕਰੋ ਬਈ ਆਨਸਰ, ਆਨਸਰ ਕਰਦੇ ਜਾਓ ਬਈ, ਕਿਹੜੀ ਅਗੇਤਰ ਨਾਂਹਵਾਦੀ ਅਰਥ ਨਹੀਂ ਦਿੰਦੀ? ਹਾਂ, ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ। ਸੋ ਕਲਾਸ ਪਸੰਦ ਆਈ ਲਾਈਕ ਸ਼ੇਅਰ ਕਰਦੇ ਜਾਓ, ਆਪਣੇ ਦੋਸਤਾਂ ਮਿੱਤਰਾਂ ਨਾਲ ਜੋੜਨ ਦੀ ਕੋਸ਼ਿਸ਼ ਕਰਿਆ ਕਰੋ। ਜਿਵੇਂ ਆਪਾਂ ਡੇਲੀ ਤੁਹਾਨੂੰ ਕਹਿੰਦੇ ਹੁੰਦੇ ਆ ਵੀ ਭਾਈ ਇੱਕ ਇੱਕ ਬੰਦਾ ਚਾਰ ਚਾਰ ਲੈ ਕੇ ਆਇਆ ਕਰੋ ਨਾਲ, ਹਨਾ, ਚਾਰ ਚਾਰ ਲੈ ਕੇ ਆਇਆ ਕਰੋ। ਲਾਈਵ ਕਲਾਸ ਦਾ ਫਾਇਦਾ ਇਹੀ ਹੁੰਦਾ ਵੀ ਆਪਾਂ ਨੂੰ ਜਦੋਂ ਆਪਾਂ ਇਕੱਠੇ ਬਹਿ ਕੇ ਡਿਸਕਸ਼ਨ ਕਰਦੇ ਨੇ, ਉਹ ਚੀਜ਼ ਕਦੇ ਭੁੱਲਦੀ ਨਹੀਂ, ਠੀਕ ਹੈ। ਇੱਥੇ ਤੁਸੀਂ ਡਾਇਰੈਕਟ ਕੁਐਸਚਨ ਵੀ ਪੁੱਟ ਕਰ ਸਕਦੇ ਹੋ, ਕੋਈ ਚੀਜ਼ ਨਹੀਂ ਸਮਝ ਆਈ ਦੁਬਾਰਾ ਹੀ ਪੁੱਛ ਸਕਦੇ ਹੋ, ਠੀਕ ਹੈ। ਪਰ ਜਿਹੜੇ ਬਾਅਦ ਚ ਰਿਕਾਰਡਰ ਦੇਖਦੇ ਨੇ, ਮੈਂ ਇਹ ਨਹੀਂ ਕਹਿੰਦੀ ਰਿਕਾਰਡਰ ਵਾਲੇ ਮਾੜੀ ਹੈ, ਕਿਉਂਕਿ ਹੁੰਦੀਆਂ ਨੇ ਮਜਬੂਰੀਆਂ, ਕਈ ਬੱਚੇ ਸਕੂਲ ਲੱਗੇ ਹੁੰਦੇ ਨੇ ਜਾਂ ਕਿੰਨੇ ਦੇ ਕਈਆਂ ਦੇ ਬੱਚੇ ਛੋਟੇ ਹੁੰਦੇ ਨੇ, ਕੋਈ ਹੋਰ ਮਜਬੂਰੀਆਂ ਹੁੰਦੀਆਂ ਨੇ ਨਾ।
ਦੇਖਣਾ ਪੈ ਜਾਂਦਾ। ਪਰ ਜਿਹੜੇ ਇਸ ਟਾਈਮ ਤੇ ਵਿਹਲੇ ਹੁੰਦੇ, ਉਹਦਾ ਲਾਈਵ ਲਾ ਲਿਆ ਕਰੋ, ਠੀਕ ਹੈ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਸੂ ਅਗੇਤਰ, ਠੀਕ ਹੈ। ਅੱਜ ਕੱਲ੍ਹ ਇੱਕ ਹੋਰ ਟ੍ਰੈਂਡ ਚੱਲਿਆ ਹੋਇਆ, ਫਿਰ ਕਹੇ ਤੋਂ ਕਹਦੇ ਹੋ ਕੀ ਗੱਲ ਕੱਢ ਮਾਰੀ ਮੈਡਮ ਨੇ, ਹੈ ਨਾ, ਵੀ ਭਾਈ ਕਦੇ ਬੈਠੇ ਨਹੀਂ ਹੁੰਦੇ, ਸ਼ਾਰਟ ਦੇਖਣ ਲੱਗ ਜਾਓ ਅੱਜ ਕੱਲ੍ਹ ਤੁਸੀਂ YouTube ਤੇ, ਉਹ ਹਰ ਇੱਕ ਹੀ ਲਾਈਵ ਹੋਇਆ ਬੈਠਾ ਹੁੰਦਾ ਨਾ, ਉਹਦੇ ਵਿੱਚ ਜਾ ਕੇ ਦੇਖ ਲਓ ਤੁਸੀਂ, ਕਿਸੇ ਦੇ ਪੰਜਾਹ ਕੇ ਕਰੀ ਬੈਠਾ ਹੁੰਦਾ ਕੋਈ, ਕਿਸੇ ਦੇ ਤੀਹ ਕੇ ਕਰੀ ਬੈਠਾ ਹੁੰਦਾ, ਕਿਸੇ ਦੇ ਵੀਹ ਕੇ ਕਰੀ ਬੈਠਾ ਹੁੰਦਾ ਨਾ। ਉਹਨਾਂ ਲਈ ਵੀ ਪਤਾ ਨਹੀਂ ਵਿਹਲੀਆਂ ਚੀਜ਼ਾਂ ਦੇਖਣ ਨੂੰ ਕਿਵੇਂ ਆਪਣਾ ਟਾਈਮ ਹੁੰਦਾ, ਚਾਹੇ ਉਹ ਰੋਟੀ ਖਾਈ ਜਾਣ, ਚਾਹੇ ਬਣਾਈ ਜਾਣ, ਚਾਹੇ ਕੱਪੜੇ ਧੋਈ ਜਾਣ, ਚਾਹੇ ਊਂ ਤੁਰੇ ਫਿਰਦੇ ਹੋਣ, ਉਹ ਆਹੀ ਚੀਜ਼ਾਂ ਦਿਖਾ ਦਿਖਾ ਕੇ ਲੋਕਾਂ ਨੂੰ ਜੋੜੀ ਜਾਂਦੇ ਨੇ, ਹੈ ਨਾ। ਪਰ ਜਿਹੜੀ ਕੰਮ ਦੀ ਚੀਜ਼ ਹੈ, ਉੱਥੇ ਆਪਾਂ ਕਦੇ ਨਹੀਂ ਜੁੜਦੇ। ਸੋ ਨੈਕਸਟ ਕੁਐਸਚਨ ਦੇਖੋ, ਕਹਿੰਦੇ ਮਾਲੀ ਨੇ ਬਗੀਚੇ ਵਿੱਚੋਂ ਫੁੱਲ ਤੋੜਿਆ। ਮਾਲੀ ਮਾਲੀ ਨੇ ਬਗੀਚੀ ਵਿੱਚੋਂ ਫੁੱਲ ਤੋੜਿਆ, ਇਹਦਾ ਲਿੰਗ ਚੇਂਜ ਕਰਨਾ ਆਪਾਂ ਨੇ। ਕਰੋ ਵੀ ਆਨਸਰ। ਚਾਰ ਆਪਸ਼ਨਾਂ ਤੁਹਾਡੇ ਅੱਗੇ, ਚਾਰ ਆਪਸ਼ਨਾਂ ਦੇ ਵਿੱਚੋਂ ਇਸ ਵਾਕ ਦਾ ਜਿਹੜਾ ਸਹੀ ਆਨਸਰ ਬਣੇਗਾ ਉਹ ਕਰੋ ਬਈ, ਲਿੰਗ ਬਦਲਣਾ ਹੈ। ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ, ਕਿਹੜੇ ਆ ਗਏ ਬਈ? ਚਲੋ ਕਰੋ ਬਈ ਆਨਸਰ, ਕਰੋ ਬਈ ਆਨਸਰ। ਹਾਂ, ਜਿਹੜੇ ਲੇਟ ਆ ਰਹੇ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਠੀਕ ਹੈ। ਹਾਂ, ਸੋ ਉਹਦਾ ਰਾਈਟ ਆਨਸਰ ਬਣੂਗਾ ਰਾਜੇ ਤੁਹਾਡਾ ਬੀ, ਮਾਲਣ ਨੇ ਬਗੀਚੇ ਵਿੱਚੋਂ ਫੁੱਲ ਤੋੜਿਆ, ਕਿਉਂਕਿ ਇੱਥੇ ਮਾਲੀ ਹੋ ਗਿਆ, ਮਾਲੀ ਦਾ ਕੀ ਬਣ ਗਿਆ? ਮਾਲਣ। ਬਗੀਚੀ ਦਾ ਬਣ ਗਿਆ ਬਗੀਚਾ, ਠੀਕ ਹੈ। ਦੋ ਚੀਜ਼ਾਂ ਚੇਂਜ ਕਰਨੀਆਂ ਸੀ, ਜਦੋਂ ਇਹ ਦੋ ਚੀਜ਼ਾਂ ਚੇਂਜ ਚੇਂਜ ਹੋ ਗਈਆਂ, ਨਾਲ ਦੇ ਨਾਲ ਆਪਣਾ ਲਿੰਗ ਬਦਲਿਆ ਗਿਆ, ਠੀਕ ਹੈ ਬਈ। ਹਾਂ, ਰਾਈਟ ਆਨਸਰ ਬੀ। ਉਸ ਤੋਂ ਬਾਅਦ ਦੇਖੋ, ਸਹੀ ਵਿਸ਼ਰਾਮ ਚਿੰਨ੍ਹ ਵਾਲਾ ਵਾਕ ਕਿਹੜਾ ਹੈ? ਸਹੀ ਵਿਸ਼ਰਾਮ। ਹਾਂ, ਇਹ ਸ਼ਾਰਟ ਦੇ ਵਿੱਚ ਮੈਂ ਤੁਹਾਨੂੰ ਤਾਂ ਦੇ ਰਹੀ ਹਾਂ, ਜਿਵੇਂ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਹੁਣ ਵੀ ਦੱਸ ਕੇ ਹਟੀ ਸੀ ਵੀ ਜਿਹੜੇ ਇਹੋ ਜਿਹੇ ਕੁਐਸਚਨ ਹੁੰਦੇ ਨੇ, ਉਹਨਾਂ ਦੇ ਸਟਾਰਟਿੰਗ ਦੇ ਵਿੱਚ ਹੀ ਪਤਾ ਲੱਗ ਜਾਂਦਾ ਵੀ ਕਿਹੜੀ ਆਪਸ਼ਨ ਸਹੀ ਹੈ ਜਾਂ ਗਲਤ ਹੈ। ਕਰੋ ਬਈ ਆਨਸਰ, ਆਨਸਰ ਕਰਦੇ ਜਾਓ ਬਈ। ਹਾਂ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ। ਕਹਿੰਦੇ ਵਾਹ, ਤੁਸੀਂ ਤਾਂ ਕਮਾਲ ਹੀ ਕਰ ਦਿੱਤੀ। ਕਿਹੜਾ ਬਣੂਗਾ ਫਿਰ ਤੁਹਾਡਾ? ਬੀ ਆਊਗਾ, ਠੀਕ ਹੈ ਬਈ, ਰਾਈਟ ਆਨਸਰ ਬੀ ਆਵੇਗਾ। ਡੀ ਵਾਲੇ ਕਿੱਧਰ ਚਲੇ ਗਏ? ਹਾਂ, ਇੱਕੋ ਹੀ ਹੋਗਾ ਬਈ ਫਿਰ ਇਹ ਵੀ, ਹਨਾ। ਦੇਖੋ, ਬੀ ਤੇ ਡੀ ਇੱਕੋ ਹੀ ਹੋ ਗਏ, ਚਾਹੇ ਬੀ ਕਰ ਲਓ ਚਾਹੇ ਡੀ ਕਰ ਲਓ, ਹਨਾ, ਦੋਨੇ ਸੇਮ ਨੇ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ student are talk very loudly ਦਾ ਸ਼ੁੱਧ ਪੰਜਾਬੀ ਰੂਪ ਦੱਸੋ ਬਈ ਕੀ ਹੋਵੇਗਾ। ਹਾਂ, ਉਹੀ ਮੈਂ ਕਹਿ ਰਹੀ ਰਜੇ, ਬੀ ਤੇ ਜਿਹੜੇ ਡੀ ਆ ਉਹ ਸੇਮ ਨੇ, ਠੀਕ ਹੈ। ਹੂੰ ਇਹਦੀ ਪੰਜਾਬੀ ਬਣਾ ਦਿਓ ਬਈ। ਹਾਂ, ਕਰੋ ਬਈ, ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ। ਉੱਨੀ ਤੋਂ ਫਿਰ ਤੇਰਾਂ ਰਹਿ ਗਈ, ਹੈ ਨਾ। ਚਲੋ।
ਝਾਤੀ ਜੀ ਮਾਰ ਕੇ ਭੱਜ ਜਾਂਦੇ ਨੇ ਬੱਚੇ, ਹਨਾ, ਜਦੋਂ ਆਉਂਦੇ ਨੇ, ਜਿਵੇਂ ਛੋਟੇ ਬੱਚੇ ਝਾਤੀ ਜੀ ਕਰਦੇ ਹੁੰਦੇ ਨਾ, ਲੁਕਣ ਛਪਾਈ ਜੀ ਖੇਡਦੇ ਹੁੰਦੇ ਨੇ, ਉਹ ਚੀਜ਼ ਹੀ ਹੋ ਜਾਂਦੀ ਆਪਣੇ ਨਾਲ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ। ਕਹਿੰਦੇ ਵਿਦਿਆਰਥੀ ਬਹੁਤ ਉੱਚੀ ਗੱਲਾਂ ਕਰ ਰਹੇ ਸਨ। ਠੀਕ ਹੈ ਬਈ, ਹਾਂ ਏ। ਉਸ ਤੋਂ ਬਾਅਦ ਦੇਖੋ, ਕਹਿੰਦੇ ਅੰਕ, ਮਹੀਨੇ ਅਤੇ ਦਿਨਾਂ ਦੇ ਸ਼ੁੱਧ ਰੂਪ ਵਾਲਾ ਵਾਕ ਕਿਹੜਾ ਹੈ, ਜਿਹਦੇ ਵਿੱਚ ਅੰਕ, ਅੰਕ ਮਤਲਬ ਗਿਣਤੀ ਦੇ, ਮਹੀਨੇ ਅਤੇ ਦਿਨਾਂ ਦੇ ਨਾਮ ਵਾਲਾ ਸ਼ੁੱਧ ਵਾਕ ਦੱਸਣਾ ਆਪਾਂ ਨੇ। ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਤੁਹਾਡੇ ਅੱਗੇ, ਚਾਰ ਆਪਸ਼ਨਾਂ ਦੇ ਵਿੱਚੋਂ ਆਨਸਰ ਕੱਢ ਕੇ ਲੈ ਕੇ ਆਓ ਬਈ, ਕੀ ਬਣੇਗਾ ਤੁਹਾਡਾ। ਚਾਰ ਆਪਸ਼ਨਾਂ ਨੇ। ਸੋ ਇਹ ਕਲਾਸ ਫੇਰ ਦੱਸਦੀ ਬਈ, ਜਿਹੜੇ ਲੇਟ ਆ ਰਹੇ ਹੋ, ਚਾਹੇ ਤੁਸੀਂ ਪੀ ਐਸ ਟੈਟ, ਚਾਹੇ ਤੁਸੀਂ ਸੀ ਟੈਟ, ਚਾਹੇ ਤੁਸੀਂ ਨੈਟ ਮਾਸਟਰ ਕੇਡਰ, ਚਾਹੇ ਤੁਸੀਂ ਲੈਕਚਰਰ, ਚਾਹੇ ਪੰਜਾਬ ਗੌਰਮੈਂਟ ਦਾ ਤੁਸੀਂ ਕੋਈ ਵੀ ਐਗਜ਼ਾਮ ਦਿੰਦੇ ਹੋ ਜਾਂ ਅਦਰ ਹਰਿਆਣੇ ਦਾ ਦਿੰਦੇ ਹੋ, ਕਿਸੇ ਵੀ ਦੇ ਵਿੱਚ ਜਿੱਥੇ ਪੰਜਾਬੀ ਪੁੱਛੀ ਜਾਂਦੀ ਹੈ, ਇਹ ਜਿਹੜੀ ਕਲਾਸ ਆ ਹਰ ਇੱਕ ਥਾਂ ਤੇ ਕੰਮ ਆਵੇਗੀ ਤੁਹਾਡੀ। ਠੀਕ ਹੈ ਬਈ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ। ਡੀ। ਗੁਰਜੀਤ ਦਾ ਵਿਆਹ ਉਨੱਤੀ ਦਸੰਬਰ ਦਿਨ ਸ਼ਨੀਚਰਵਾਰ ਨੂੰ ਹੋਇਆ। ਵੈਰੀ ਗੁੱਡ ਬਈ ਜਿਨ੍ਹਾਂ ਨੇ ਇਹ ਆਨਸਰ ਕੀਤਾ। ਬਾਕੀ ਤਾਂ ਅੰਕ ਅੰਕ ਮੈਂ ਤੁਹਾਨੂੰ ਪਹਿਲੇ ਦੱਸਿਆ ਸੀਗਾ, ਬੀ ਦੇ ਵਿੱਚ ਅਠਾਰਾਂ ਲਿਖਿਆ ਹੋਇਆ, ਇੱਥੇ ਆੜਾ ਕੱਟਿਆ ਹੋਇਆ। ਏ ਦੇ ਵਿੱਚ ਨੌ ਵਜੇ, ਨੌ ਗਿਣਤੀ ਵਾਲਾ ਪਾ ਰੱਖਿਆ, ਪੰਜਾਬੀ ਚ ਨਹੀਂ ਪਾਇਆ ਹੋਇਆ, ਹਨਾ। ਤਾਂ ਰਹਿ ਗਈ ਆਪਣੇ ਸੀ ਦੇ ਵਿੱਚ ਵੀ ਦਸ ਹੀ ਪਾਇਆ ਹੋਇਆ, ਹਨਾ। ਤਾਂ ਡੀ ਉਹ ਰਹਿ ਗਿਆ ਆਪਣਾ। ਠੀਕ ਹੈ ਬਈ, ਡੀ ਸਹੀ ਹੋਵੇਗਾ। ਪੰਜਾਬ ਦੀ ਪੁਆਧ ਉਪਬੋਲੀ ਦਾ ਇਲਾਕਾ ਕਿਹੜਾ ਹੈ? ਪੰਜਾਬ ਦੀ ਪੁਆਧ ਉਪਬੋਲੀ ਦਾ ਇਲਾਕਾ ਰੋਪੜ ਅਤੇ ਰਾਜਪੁਰਾ, ਸੰਗਰੂਰ ਅਤੇ ਕਰਨਾਲ, ਬਰਨਾਲਾ ਅਤੇ ਮਾਨਸਾ, ਮਲੇਰਕੋਟਲਾ ਤੇ ਮੁਕਤਸਰ। ਕਰੋ ਬਈ ਆਨਸਰ। ਜੇਕਰ ਆਪਾਂ ਗੱਲ ਕਰੀਏ ਪੁਆਧ ਉਪਬੋਲੀ ਦਾ ਇਲਾਕਾ ਕਿਹੜਾ ਮੰਨਿਆ ਜਾਂਦਾ ਹੈ ਪੰਜਾਬ ਦੇ ਵਿੱਚ? ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ, ਚਾਰ ਆਪਸ਼ਨਾਂ ਦੇ ਵਿੱਚੋਂ ਬਈ ਆਨਸਰ ਕਰੋ, ਕੀ ਬਣੇਗਾ ਤੁਹਾਡਾ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਏ। ਦੇਖੋ ਬਈ ਇੱਕ ਵਾਰੀ ਹਾਰੇ ਮਾਰੇ, ਪੁਆਧ ਉਪਬੋਲੀ ਦਾ ਇਲਾਕਾ, ਹੂੰ ਰੋਪੜ ਅਤੇ ਰਾਜਪੁਰਾ। ਠੀਕ ਹੈ ਬਈ, ਹਾਂ ਠੀਕ ਹੈ, ਇਹ ਬਣੇਗਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਜਰਗ ਦਾ ਮੇਲਾ ਕਿਸ ਦੇ ਲਈ ਹੁੰਦਾ ਹੈ? ਗੁੱਗਾ ਪੀਰ, ਭੈਰਵੀ ਮਾਈ, ਸ਼ੀਤਲਾ ਮਾਤਾ ਜਾਂ ਸਾਂਝੀ ਮਾਈ? ਜੇਕਰ ਆਪਾਂ ਗੱਲ ਕਰੀਏ ਜਰਗ ਦਾ ਮੇਲਾ ਜਗਰਾਵਾਂ ਦੇ ਵਿੱਚ ਹੁੰਦਾ ਜਿਹੜਾ, ਹਨਾ, ਜਗਰਾਵਾਂ ਏਰੀਏ ਦੇ ਵਿੱਚ ਜਾ ਰਿਹਾ ਉਧਰ। ਠੀਕ ਹੈ, ਹਾਂ, ਇਹਨੂੰ ਕਿਹੜੇ ਦੇਵੀ ਦੇਵਤੇ ਦਾ ਮੇਲਾ ਹੁੰਦਾ ਹੈ?
ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਸੀਤਲਾ ਮਾਤਾ। ਛੋਟੇ ਹੁੰਦੇ ਨੇ ਆਪਾਂ ਬੁੱਕ ਪੜ੍ਹੀ ਹੋਈ ਸੀਤਲਾ ਮਾਤਾ, ਗੁਲਗੁਲਿਆਂ ਦਾ ਭੋਗ ਲਗਾਉਂਦੇ ਨੇ, ਹਨਾ। ਗੁਰੂ ਰਾਮਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਵਿੱਚ ਹੈ? ਜੇਕਰ ਆਪਾਂ ਗੱਲ ਕਰੀਏ ਸ਼੍ਰੀ ਗੁਰੂ ਰਾਮਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਦਰਜ ਹੈ? ਉੱਨੀ, ਸਤਾਈ, ਤੀਹ ਜਾਂ ਇਕੱਤੀ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੋ ਰਹੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਕਿੰਨੇ ਰਾਗਾਂ ਦੇ ਵਿੱਚ ਮਿਲਦੀ ਹੈ? ਕਰੋ ਬਈ ਆਨਸਰ। ਆਨਸਰ ਕਰਦੇ ਜਾਓ ਰਜੇ, ਕੀ ਆਨਸਰ ਬਣੇਗਾ ਇਸ ਕੁਐਸਚਨ ਦਾ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਤੀਹ, ਠੀਕ ਹੈ। ਹੂੰ ਠੀਕ ਹੈ ਬਈ, ਤੀਹ ਰਾਗਾਂ ਦੇ ਵਿੱਚ। ਉਸ ਤੋਂ ਬਾਅਦ ਦੇਖੋ, ਕਿਸ ਮੁਹਾਵਰੇ ਦਾ ਅਰਥ ਕਹਿੰਦੇ ਨਸ਼ਰ ਕਰਨਾ ਹੁੰਦਾ ਹੈ? ਨਸ਼ਰ ਕਰਨਾ, ਛੱਜ ਪਾ ਕੇ ਛੰਡਣਾ, ਜਖਣਾ ਪੱਟਣੀ, ਸੁੱਤੀਆਂ ਕਲਾਂ ਜਗਾਉਣਾ ਜਾਂ ਘਰ ਫੂਕ ਤਮਾਸ਼ਾ ਦੇਖਣਾ। ਕਰੋ ਬਈ ਆਨਸਰ, ਕਰੋ ਬਈ ਆਨਸਰ। ਮੁਹਾਵਰੇ ਦਾ ਅਰਥ ਦੱਸੋ। ਮੁਹਾਵਰਾ ਕੀ ਹੈ ਆਪਣਾ? ਨਸ਼ਰ ਕਰਨਾ। ਨਸ਼ਰ ਕਰਨ ਦਾ ਮਤਲਬ ਕੀ ਹੁੰਦਾ ਹੈ? ਨਸ਼ਰ ਕਰਨ ਦਾ ਮਤਲਬ ਕੀ ਹੁੰਦਾ ਹੈ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਛੱਜ ਪਾ ਕੇ ਛੰਟਣਾ। ਬਲਵਿੰਦਰ ਸਿੰਘ ਡਾਕਟਰ ਕੀ ਕਹਿ ਰਹੇ ਨੇ? ਕਹਿੰਦੇ ਮੈਮ ਸਕਰੀਨ ਸ਼ਾਟ ਕਰੋ। ਸਕਰੀਨ ਸ਼ਾਟ ਕਾਹਦਾ ਬਈ? ਕਹਿੰਦੇ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ, ਮੁਹਾਵਰੇ ਦੀ ਵਰਤੋਂ ਕਦੋਂ ਹੁੰਦੀ ਹੈ? ਆਪਣੇ ਆਮ ਪੇਂਡੂ ਘਰਾਂ ਦੇ ਵਿੱਚ ਦੇਖਿਆ ਜਾਂਦਾ, ਏਰੀਏ ਦੇ ਵਿੱਚ, ਜਿੱਥੇ ਆਪਸ ਦੇ ਵਿੱਚ ਦੋ ਲੇਡੀਜ਼ ਲੜਦੀਆਂ ਨੇ, ਬੁੜੀਆਂ ਲੜਦੀਆਂ ਨੇ, ਉੱਥੇ ਇਹ ਇੱਕ ਦੂਸਰੇ ਨੂੰ ਮਿਹਣਾ ਦਿੰਦੀਆਂ ਨੇ ਵੀ ਛੱਜ ਤਾਂ ਬੋਲੇ ਛਾਨਣੀ ਕੀ ਬੋਲੇ। ਤਾਂ ਇਹ ਕਾਹਦੇ ਵਾਸਤੇ ਬੋਲਿਆ ਜਾਂਦਾ ਹੈ? ਇਹ ਕਿਉਂ ਬੋਲਿਆ ਜਾਂਦਾ ਹੈ? ਕਾਹਦੇ ਮਿਹਣੇ ਦੇ ਕੇ ਲੜਿਆ ਜਾਂਦਾ ਹੈ? ਦੱਸੋ ਬਈ, ਕਰੋ ਆਨਸਰ। ਆਨਸਰ ਕਰਦੇ ਜਾਓ ਬਈ, ਕੀ ਬਣੂਗਾ ਇਸ ਕੁਐਸਚਨ ਦਾ? ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ। ਕਹਿੰਦੇ ਜਦੋਂ ਇਹ ਦੱਸਣਾ ਹੋਵੇ ਕਿ ਮਾੜੇ ਆਦਮੀ ਨੂੰ ਭਲੇ ਆਦਮੀ ਦੇ ਔਗਣ ਦੱਸਣ ਦਾ ਕੋਈ ਹੱਕ ਨਹੀਂ, ਠੀਕ ਹੈ, ਵੀ ਜਦੋਂ ਆਪਾਂ ਨੇ ਇਹ ਦੱਸਣਾ ਹੋਵੇ ਭਾਈ ਕੋਈ ਬੰਦਾ ਮਾੜਾ ਹੈ, ਲੜਾਈ ਦੇ ਵਿੱਚ ਤੇਜ਼ ਹੈ, ਬਹੁਤ ਜ਼ਿਆਦਾ ਹੀ ਬੋਲਦਾ ਹਨਾ, ਤਾਂ ਉਹਦੇ ਔਗਣ ਦੱਸਣ ਦਾ ਆਪਾਂ ਨੂੰ ਆਹ ਸੌਰੀ ਭਲੇ ਆਦਮੀ ਦੇ ਔਗਣ ਦੱਸਣ ਦਾ ਉਹਨੂੰ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ, ਵੀ ਉਹ ਇੱਕ ਸੱਚੇ ਬੰਦੇ ਦੀ ਔਗਣ ਦੱਸੇ ਵੀ ਇਹ ਐਂ ਆ, ਇਹ ਐਂ ਆ, ਜੇ ਤੇਰੇ 'ਚ ਖੁਦ 'ਚ ਕਮੀ ਹੈ ਤੂੰ ਕਿਸੇ ਦੀ ਕੀ ਕਮੀ ਕੱਢੇਗਾ, ਹਨਾ। ਉਹ ਗੱਲ ਹੋ ਗਈ ਵੀ ਪਹਿਲਾਂ ਆਪਣੇ ਮੰਜੇ ਥੱਲੇ ਸੋਟੀ ਮਾਰੋ।
ਕਹਿੰਦੇ ਕਿਹੜਾ ਸ਼ਬਦ ਅਨਅਗੇਤਰ ਨਾਲ ਨਹੀਂ ਬਣਿਆ? ਕਿਹੜਾ ਸ਼ਬਦ ਹੈ ਜਿਹੜਾ ਅਨਅਗੇਤਰ ਨਾਲ ਨਹੀਂ ਬਣਿਆ? ਇੱਕ ਪਿੱਛੇ ਜਿਹੜੇ ਆਪਾਂ ਪਹਿਲਾਂ ਕਲਾਸਾਂ ਲਾਇਆ ਕਰਦੇ ਸੀ, ਮੈਂ ਤੁਹਾਨੂੰ ਅਗੇਤਰ ਤੇ ਪਿਛੇਤਰ ਦੀ ਇੱਕ ਐਗਜ਼ਾਮਪਲ ਦਿੱਤੀ ਸੀਗੀ, ਡੈਫੀਨੇਸ਼ਨ ਸੀ ਉਹ। ਹੁਣ ਵੀ ਦੱਸ ਦਿੰਦੇ ਆ ਵੀ ਅਗੇਤਰ ਕੀ ਹੁੰਦਾ। ਕਹਿੰਦੇ ਉਹ ਸ਼ਬਦ ਜਿਹੜੇ ਕਿਸੇ ਸ਼ਬਦ ਦੇ ਅੱਗੇ ਲੱਗ ਕੇ ਉਹਦੇ ਸ਼ਬਦਾਂ ਦੇ ਵਿੱਚ ਵਾਧਾ ਕਰਦੇ ਨੇ, ਠੀਕ ਹੈ? ਕਿਸੇ ਸ਼ਬਦ ਦੇ ਅੱਗੇ ਲੱਗ ਕੇ ਉਹਦੇ ਸ਼ਬਦਾਂ ਦੇ ਵਿੱਚ ਵਾਧਾ ਕਰਦੇ ਨੇ ਤੇ ਉਹਦੇ ਅਰਥ ਨੂੰ ਸਹੀ ਦਰਸਾਉਂਦੇ ਨੇ, ਠੀਕ ਹੈ? ਉਹਨੂੰ ਕੀ ਬੋਲਦੇ ਨੇ? ਅਗੇਤਰ। ਇਸੇ ਤਰ੍ਹਾਂ ਹੋ ਗਏ ਤੁਹਾਡੇ ਪਿਛੇਤਰ। ਪਿਛੇਤਰ ਕਿਹੜੇ ਹੁੰਦੇ ਨੇ? ਉਹ ਸ਼ਬਦ ਜਿਹੜੇ ਕਿਸੇ ਸ਼ਬਦ ਦੇ ਪਿੱਛੇ ਲੱਗ ਕੇ ਉਹਦੇ ਸ਼ਬਦਾਂ ਦੇ ਵਿੱਚ ਵਾਧਾ ਕਰਦੇ ਨੇ ਤੇ ਉਹਦੇ ਅਰਥਾਂ ਨੂੰ ਸਹੀ ਜਿਹੜੇ ਦਰਸਾਉਂਦੇ ਨੇ, ਉਹਨਾਂ ਨੂੰ ਬੋਲਦੇ ਨੇ ਆਪਣੇ ਪਿਛੇਤਰ, ਠੀਕ ਹੈ ਬਈ? ਹੂੰ ਆਪਣੇ ਆਮ ਤੌਰ ਤੇ ਤਿੰਨ ਮਿਲਦੇ ਨੇ, ਅਗੇਤਰ, ਪਿਛੇਤਰ ਤੇ ਮਧੇਤਰ। ਪਰ ਪੰਜਾਬੀ ਵਿੱਚ ਵਰਤੋਂ ਸਿਰਫ ਆਪਣੇ ਦੋ ਹੁੰਦੇ ਨੇ, ਇੱਕ ਅਗੇਤਰ, ਇੱਕ ਪਿਛੇਤਰ। ਜਿਹੜੇ ਮਧੇਤਰ ਨੇ ਉਹ ਆਪਣੇ ਪੰਜਾਬੀ ਦੇ ਵਿੱਚ ਯੂਜ਼ ਨਹੀਂ ਹੁੰਦੇ, ਠੀਕ ਹੈ? ਇਹ ਵੈਸੇ ਦੇਖਣ ਨੂੰ ਨਹੀਂ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਇੱਕ, ਅਨਾਥ, ਠੀਕ ਹੈ? ਸੀ ਆਊਗਾ। ਸਟੂਡੈਂਟ ਹੀ ਬਹੁਤ ਘੱਟ ਗਏ, ਚਲੋ ਆਪਾਂ ਛੇ ਛੇ ਦੇ ਨਿਬੇੜ ਦਿੰਦੇ ਹਾਂ, ਫਿਰ ਕੀ ਹੈ, ਹਨਾ? ਕਹਿੰਦੇ ਧੋਬੀ ਕੱਪੜੇ ਧੋਂਦੇ ਹਨ ਦਾ ਲਿੰਗ ਬਦਲੋ। ਧੋਬੀ ਕੱਪੜੇ ਧੋਂਦੇ ਹਨ, ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਧੋਬਣਾ ਕੱਪੜੇ ਧੋਂਦੀਆਂ ਹਨ, ਸੀ ਬਣੇਗਾ, ਠੀਕ ਹੈ? ਧੋਬਣਾ ਕੱਪੜੇ ਧੋਂਦੀਆਂ ਹਨ। ਛੁੱਟ ਮਰੋੜੀ ਦਾ ਚਿੰਨ੍ਹ ਕਿਹੜਾ ਹੁੰਦਾ ਹੈ? ਛੁੱਟ ਮਰੋੜੀ, ਛੁੱਟ ਮਰੋੜੀ ਦਾ ਮਤਲਬ ਕੀ ਹੁੰਦਾ ਹੈ? ਜਿੱਥੇ ਆਪਾਂ ਕਿਸੇ ਸ਼ਬਦ ਨੂੰ ਸ਼ਾਰਟ ਦੇ ਵਿੱਚ ਲਿਖਣਾ ਹੋਵੇ, ਠੀਕ ਹੈ? ਜਿੱਥੇ ਆਪਾਂ ਕਿਸੇ ਸ਼ਬਦ ਨੂੰ ਸ਼ਾਰਟ ਦੇ ਵਿੱਚ ਲਿਖਣਾ ਹੋਵੇ, ਉੱਥੇ ਛੁੱਟ ਮਰੋੜੀ ਲਿਖਿਆ ਜਾਂਦਾ। ਜਿਵੇਂ ਆਪਾਂ ਕਿਤੇ ਕਿਤੇ ਵਿੱਚ ਲਿਖਦੇ ਆ ਨਾ, ਵਿੱਚ ਸਾਰਾ ਨਾਂ ਲਿਖ ਕੇ ਇਕੱਲਾ ਆਪਾਂ ਚੱਚਾ ਲਿਖ ਦਿੰਦੇ ਹਾਂ, ਠੀਕ ਹੈ? ਇਕੱਲਾ ਚੱਚਾ ਲਿਖ ਕੇ ਉੱਪਰ ਨੂੰ ਕਰ ਦਿੰਦੇ ਹਾਂ, ਠੀਕ ਹੈ? ਐਵੇਂ ਇਹ ਲੱਗਾ ਕੌਮਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ। ਉਸ ਤੋਂ ਬਾਅਦ ਦੇਖੋ, ਕਹਿੰਦੇ ਨਿਮਨਲਿਖਤ ਵਾਕਾਂ ਦੇ ਵਿੱਚੋਂ ਸਹੀ ਸ਼ਬਦ ਜੋੜਾਂ ਵਾਲੇ ਵਾਕ ਨੂੰ ਚੁਣੋ। ਸਹੀ ਸ਼ਬਦ ਜੋੜ ਵਾਲਾ, ਜਿਹਦੀ ਤਰਤੀਬ ਸਹੀ ਹੋਵੇ ਵਾਕ ਦੀ, ਠੀਕ ਹੈ ਬਈ? ਜਿਹੜੇ ਵਾਕ ਦੀ ਤਰਤੀਬ ਸਹੀ ਹੋਵੇ, ਆਪਾਂ ਨੇ ਉਹ ਚੁਣਨਾ ਹੈ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ। ਕਹਿੰਦੇ ਰੱਬ ਇਸ ਗਰੀਬ ਦੇ ਵਿਹੜੇ ਉੱਤੇ ਸਦਾ ਆਪਣੀ ਮਿਹਰ ਬਣਾਈ ਰੱਖੀ, ਠੀਕ ਹੈ ਬਈ? ਉਸ ਤੋਂ ਬਾਅਦ ਦੇਖੋ, ਬਿਆਸ ਅਤੇ ਸਤਲੁਜ ਦੇ ਵਿਚਕਾਰ ਬੋਲੀ ਜਾਣ ਵਾਲੀ ਉਪਭਾਸ਼ਾ ਕਿਹੜੀ ਹੈ? ਜੇਕਰ ਆਪਾਂ ਗੱਲ ਕਰੀਏ ਬਿਆਸ ਦਰਿਆ ਅਤੇ ਸਤਲੁਜ ਦਰਿਆ ਦੇ ਵਿਚਕਾਰ ਬੋਲੀ ਜਾਣ ਵਾਲੀ ਉਪਭਾਸ਼ਾ ਕਿਹੜੀ ਹੈ? ਕਰੋ ਬਈ ਆਨਸਰ, ਆਨਸਰ ਕਰਦੇ ਜਾਓ ਬਈ ਕੀ ਬਣੇਗਾ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਦੁਆਬੀ।
ਕਹਿੰਦੇ ਕਿਲਾ ਲੋਹਗੜ੍ਹ ਕਿਸਨੇ ਬਣਵਾਇਆ? ਕਿਲਾ ਲੋਹਗੜ੍ਹ ਗੁਰੂ ਹਰਗੋਬਿੰਦ ਸਿੰਘ ਜੀ ਨੇ ਛੇਵੀਂ ਪਾਤਸ਼ਾਹੀ ਸੋਲਾਂ ਸੌ ਇਕਹੱਤਰ ਵਿੱਚ, ਗੁਰੂ ਗੋਬਿੰਦ ਸਿੰਘ ਦਸਵੀਂ ਪਾਤਸ਼ਾਹੀ ਸੋਲਾਂ ਸੌ ਅਠਾਨਵੇਂ, ਗੁਰੂ ਗੋਬਿੰਦ ਸਿੰਘ ਦਸਵੀਂ ਪਾਤਸ਼ਾਹੀ ਸੋਲਾਂ ਸੌ ਛਿਆਸੀ, ਮਹਾਰਾਜਾ ਰਣਜੀਤ ਸਿੰਘ ਅਠਾਰਾਂ ਸੌ ਛੱਬੀ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਸੀ, ਗੁਰੂ ਗੋਬਿੰਦ ਸਿੰਘ ਸੋਲਾਂ ਸੌ ਛਿਆਸੀ ਦੇ ਵਿੱਚ। ਠੀਕ ਹੈ ਬਈ, ਠੀਕ ਹੈ ਬਈ। ਹੂੰ ਸੋ ਇਹ ਸੀ ਤੁਹਾਡੀ ਅੱਜ ਦੀ ਕਲਾਸ ਬਈ। ਜਿਨ੍ਹਾਂ ਨੂੰ ਕਲਾਸ ਪਸੰਦ ਆਈ, ਲਾਈਕ ਸ਼ੇਅਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਇਸ ਕਲਾਸ ਨੂੰ ਪਹੁੰਚਾਉਣਾ। ਜਿਹੜੇ ਕੋਈ ਲੇਟ ਦੇਖਦੇ ਨੇ, ਟਾਈਮ ਤੇ ਨਹੀਂ ਦੇਖ ਸਕਦੇ, ਪਰ ਮੈਂ ਤਾਂ ਇਹੀ ਕਹੂੰ ਬਈ ਸਭ ਨੂੰ, ਹਰ ਇੱਕ ਨੂੰ ਲਾਈਵ ਦੇਖਣਾ ਚਾਹੀਦਾ ਸੈਸ਼ਨ, ਠੀਕ ਹੈ। ਪਰ ਜਿਨ੍ਹਾਂ ਦੀ ਕੋਈ ਮਜਬੂਰੀ, ਚਲੋ ਹੋ ਸਕਦਾ ਨਹੀਂ ਦੇਖ ਸਕਦੇ, ਹਨਾ, ਹਾਂ, ਉਹ ਦੇਖ ਸਕਦੇ ਨੇ ਬਈ ਰਿਕਾਰਡਡ ਕੋਰਸ, ਠੀਕ ਹੈ, ਇਹ ਕਲਾਸ ਨੂੰ। ਸੋ ਉਸ ਤੋਂ ਬਾਅਦ ਵੀ ਜਿਹੜੇ ਬੱਚੇ ਲੇਟ ਆਏ ਹੋ, ਜੇਕਰ ਤੁਸੀਂ ਹਜੇ ਵੀ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਜੁਆਇਨ ਨਹੀਂ ਹੋਏ, ਇਸ ਨੰਬਰ ਦੇ ਜ਼ਰੀਏ ਤੁਸੀਂ ਜੁਆਇਨ ਹੋ ਸਕਦੇ ਹੋ, ਠੀਕ ਹੈ ਬਈ। ਹਾਂ, ਸੋ ਇਹ ਆਪਣੇ ਕੋਰਸ ਨੇ ਬਈ, ਪੱਚੀ ਸੌ ਦੇ ਵਿੱਚ ਸਿਰਫ ਤੁਹਾਨੂੰ ਈਟੀਟੀ ਵਾਲਾ ਤੇ ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਬੀਐਡ ਵਾਲਾ ਮਿਲ ਰਿਹਾ, ਬਹੁਤ ਹੀ ਘੱਟ ਫੀਸਾਂ ਦੇ ਵਿੱਚ। ਵੀਡੀਓ ਦੇ ਨਾਲ ਨਾਲ ਤੁਹਾਨੂੰ ਪੀਡੀਐਫ ਵਗੈਰਾ ਮਿਲ ਰਹੇ ਨੇ, ਠੀਕ ਹੈ। ਸੋ ਇਹਨੂੰ ਡਾਊਨਲੋਡ ਕਿਵੇਂ ਕਰਨਾ? ਤੁਸੀਂ ਐਪ ਨੂੰ ਪਲੇ ਸਟੋਰ ਦੇ ਵਿੱਚੋਂ ਜਾ ਕੇ ਬਿਲਕੁਲ ਫ੍ਰੀ ਦੇ ਵਿੱਚ ਡਾਊਨਲੋਡ ਕਰ ਸਕਦੇ ਹੋ ਤੇ ਫੀਸਾਂ ਬਹੁਤ ਘੱਟ ਨੇ, ਠੀਕ ਹੈ ਬਈ। ਸੋ ਇਹ ਸੀ ਅੱਜ ਦੀ ਕਲਾਸ, ਪਸੰਦ ਆਈ ਬਈ ਲਾਈਕ ਕਰਕੇ ਜਾਇਓ, ਜਿਨ੍ਹਾਂ ਨੂੰ ਨਹੀਂ ਪਸੰਦ ਆਈ ਡਿਸਲਾਈਕ ਕਰ ਦਿਓ, ਕੋਈ ਜ਼ਬਰਦਸਤੀ ਨਹੀਂ, ਠੀਕ ਹੈ। ਸੋ ਜਿਨ੍ਹਾਂ ਨੇ ਪੜ੍ਹਨਾ, ਕਹਿੰਦੇ ਉਹ ਤਾਂ ਖੂਹ 'ਚ ਬਹਿ ਕੇ ਵੀ ਪੜ੍ਹ ਲੈਣਗੇ, ਇੰਨੇ ਸਾਧਨ ਹੁੰਦੇ ਹੋਏ ਵੀ ਜੇ ਤੁਸੀਂ ਪੜ੍ਹ ਸਕਦੇ, ਫਿਰ ਉਹ ਨਹੀਂ ਕੁਛ ਕਰ ਸਕਦੇ, ਹਨਾ। ਫ੍ਰੀ ਦੇ ਵਿੱਚ ਜੇ ਤੁਹਾਨੂੰ ਇੰਨਾ ਕੁਛ ਮਿਲ ਰਿਹਾ ਪੜ੍ਹਨ ਲਈ, ਫਿਰ ਤਾਂ ਤੁਹਾਨੂੰ ਪੜ੍ਹਨਾ ਚਾਹੀਦਾ ਹੀ ਹੈ, ਠੀਕ ਹੈ ਬਈ। ਹੂੰ ਸੋ ਧੰਨਵਾਦ ਬਈ ਜਿਨ੍ਹਾਂ ਨੂੰ ਕਲਾਸ ਪਸੰਦ ਆਈ। ਸੋ ਮਿਲਦੇ ਹਾਂ ਕੱਲ੍ਹ ਨੂੰ। ਸੋ ਧੰਨਵਾਦ, thank you, take care.